ਤੈਂ ਵੀਰ ਨੂੰ ਵਟਣਾ ਲਾਇਆ ਨੀ, ਰੂਪ ਚੜਿਆ ਏ ਧੂਣ ਸਵਾਇਆ ਨੀ, ਚੰਨ ਪੰਡੇ ਰੁਸ਼ਨਾਈਆਂ ਨੀ ਭੈਣੇ ਤੈਨੂੰ ਹੋਣ ਵਧਾਈਆਂ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਮਾਣਕ ਸਾਹਿਬ ਨੇ ਆਪ ਜੀ ਨੂੰ ਸਾਰਿਆਂ ਨੂੰ ਨਿਹਾਲ ਕਰਨਾ ਹੈ ਤੇ ਆ ਮੈਂ ਸਾਹਮਣੇ ਬਹਿ ਕੇ ਸੁਣਦਾ, ਉਧਰੋਂ ਕੈਲੀ ਸਾਹਿਬ, ਉਧਰੋਂ ਲਾਂਡਰਾਂ ਵਾਲੇ ਤੇ ਬਾਬੇ ਪਰਵਾਨੇ ਹੁਣੀ ਵਿੱਚ ਫੈਟ, ਬਾਬਾ ਪਰਵਾਨਾ ਜੀ ਵਿੱਚ ਰੈਫਰੀ ਸਾਹਿਬ, ਤੇ ਬਹੁਤ ਸੋਹਣਾ ਮਾਹੌਲ ਹੋਣ ਵਾਲਾ ਹੈ।
ਆਈਸ ਆਈਸ। ਪਰਵਾਨਾ ਜੀ, ਪਰਵਾਨਾ ਜੀ, ਪਰਵਾਨਾ ਜੀ, ਬੋਲ ਇੰਨੇ ਸੋਹਣੇ ਬੋਲ ਕੇ ਸਾਨੂੰ ਕਰਕੇ ਦੀਵਾਨਾ ਜੀ। ਹੋ ਕੇ ਖੜਾ ਹੋਣਾ ਇੱਥੇ ਮਸਤਾਨਾ ਜੀ। ਕਿਆ ਬਾਤ ਹੈ ਜੀ, ਬਹੁਤ ਖੂਬਸੂਰਤ ਸ਼ਬਦ ਉਚਾਰਨ, ਸਭ ਦਾ ਹੌਸਲਾ ਅਫਜ਼ਾਈ, ਸਭ ਦੇ ਨਾਲ ਇੰਨਾ ਪ੍ਰੇਮ ਪਿਆਰ। ਮੈਂ ਕਹਿੰਦਾ ਇਹ ਸਿੱਖਣੀ ਚਾਹੀਦੀ ਸਾਡੇ ਵਰਗੇ ਬੱਚਿਆਂ ਨੂੰ ਗੱਲ।
ਤੇ ਉਹੀ ਮੈਂ ਸੁਣਾਉਣਾ ਹੁਣ, ਪਤਾ ਨਹੀਂ ਮੈਨੂੰ ਸੁਣਾਉਣੀ ਚਾਹੀਦੀ ਆ ਕਿ ਨਹੀਂ। ਉਹ ਤੂੰ ਬਹਿ ਜਾ ਆਰਾਮ ਨਾਲ, ਤੇਰੀ ਵੀ ਸੁਣਦੇ। ਬਾਅਦ ਚ ਤੈਨੂੰ ਭੰਗੜਾ ਆਪਾਂ ਦੋਨੇ ਪਾਵਾਂਗੇ, ਟੈਨਸ਼ਨ ਨਾ ਲੈ। ਹਾਂਜੀ, ਇਹ ਸਾਰੇ ਹੁਣ ਮਰੀਜ਼ ਹੀ ਬੈਠੇ ਇੱਥੇ, ਟੈਨਸ਼ਨ ਨਾ ਲੈ। ਹਾਂ, ਤੂੰ ਪੈਸੇ ਨਾ ਦੇਈਂ। ਭੁਲਾਓਗੇ ਬਹੁਤ। ਬਾਗਾਂ ਵਿੱਚ ਮੋਰ ਹੋਵੇ, ਨੀ ਤੇਰੇ ਪਿੱਛੇ ਕਿਉਂ ਰੁਲੀਏ, ਤੇਰੇ ਵਰਗੀ ਜੇ ਹੋਰ ਹੋ।
ਸੁੱਕੇ ਛਿੱਲੜ।